ਦਾਰ ਵੀ ਪਾਵੰਦੇ ਨਾਜ ਇਥੋਂ, ਪੈਜ ਰੱਖਦਾ ਸਦਾ ਪਿਆਰਿਆਂ ਦੀ। ਦੁਨੀਆਦਾਰ ਵੀ ਪਾਵੰਦੇ ਨਾਜ ਇਥੋਂ, ਭਾਗ ਲੱਗਦੇ ਮਾਤ ਸੁਲੱਖਣੀ ਨੂੰ, ਕਦੇ ਕੋਈ ਨਾ ਗਿਆ ਨਾਰਾਜ਼ ਇਥੋਂ। ਉਹ ਸੁਰਤੀ ਜੋੜ ਕੇ ਜਦੋਂ ਅਰਦਾਸ ਕੀਤੀ, ਮੱਖਣ ਸ਼ਾਹ ਦੇ ਸੌਰ ਗਏ ਕਾਜ ਇਥੋਂ। ਬਾਬਰ ਬਾਦਸ਼ਾਹ ਨੂਰ ਜੀ ਆਨ ਝੁਕਿਆ, ਉਹਦੇ ਸਿਰ ਤੇ ਟਿਕ ਗਿਆ ਤਾਜ ਇਥੋਂ। ਉਹਦੇ ਸਿਰ ਤੇ ਟਿਕ ਗਿਆ ਤਾਜ ਇਥੋਂ।
ਬਖਸ਼ੋ ਨਿਮਾਣਿਆਂ ਨੂੰ ਮਾਣ Guru Sahib Ji,
ਬਖਸ਼ੋ ਨਿਮਾਣਿਆਂ ਨੂੰ ਮਾਣ Guru Sahib Ji, ਬਖਸ਼ੋ ਨਿਮਾਣਿਆਂ ਨੂੰ।
ਹੱਥ ਜੋੜ ਗਲ ਪੱਲਾ ਪਾ ਕੇ ਅਸੀਂ ਖੜੇ ਆਂ, ਗਿਣਤੀ ਨਾ ਕਰਿਓ ਗੁਨਾਹੀ ਅਸੀਂ ਬੜੇ ਆਂ, ਗਿਣਤੀ ਨਾ ਕਰਿਓ।
ਅੱਜ ਤੱਕ ਰਹੇ ਹਾਂ ਆਣਾ ਜਾਣ Guru Sahib Ji, ਬਖਸ਼ੋ ਨਿਮਾਣਿਆਂ ਨੂੰ ਮਾਣ Guru Sahib Ji, ਬਖਸ਼ੋ ਨਿਮਾਣਿਆਂ ਨੂੰ।
ਤੇਰੇ ਜੈਸਾ ਹੋਰ ਕੋਈ ਡਿੱਠਾ ਨਾ ਦੁਬਾਰਾ ਹੈ, ਦੁਖੀਆਂ ਗਰੀਬਾਂ ਦਾ ਜੋ ਬਣਿਆ ਸਹਾਰਾ ਹੈ, ਦੁਖੀਆਂ ਗਰੀਬਾਂ ਦਾ ਜੋ।
ਓ ਮੁਰਦਿਆਂ ਨੂੰ ਦੇਵੇ ਜੋ ਪ੍ਰਾਨ Guru Sahib Ji, ਬਖਸ਼ੋ ਨਿਮਾਣਿਆਂ ਨੂੰ ਮਾਨ Guru Sahib Ji. ਮੁਰਦਿਆਂ ਨੂੰ ਦੇਵੇ ਜੋ ਪ੍ਰਾਨ Guru Sahib Ji, ਬਖਸ਼ੋ ਨਿਮਾਣਿਆਂ ਨੂੰ ਮਾਨ Guru Sahib Ji, ਬਖਸ਼ੋ ਨਿਮਾਣਿਆਂ ਨੂੰ।
ਹੋਈਏ ਪ੍ਰਸੰਨ ਸੁਣ ਤੁਸਾਂ ਦੇ ਗਿਆਨ ਨੂੰ, ਆ ਜਾਵੇ ਸਮਝ ਇਸ ਭੁੱਲੇ ਇਨਸਾਨ ਨੂੰ, ਆ ਜਾਵੇ ਸਮਝ ਇਸ।
ਗੁਰਬਾਣੀ ਅਸਾਂ ਦੀ ਹੈ ਜਾਨ Guru Sahib Ji, ਬਖਸ਼ੋ ਨਿਮਾਣਿਆਂ ਨੂੰ ਮਾਨ Guru Sahib Ji, ਬਖਸ਼ੋ ਨਿਮਾਣਿਆਂ ਨੂੰ।
ਦੇ ਦਿਓ ਬਿਬੇਕ ਬੁੱਧੀ ਖੈਰ ਝੋਲੀ ਪਾ ਦਿਓ, ਦੁਈ ਤੇ ਦਵੈਤ ਸਾਡੇ ਦਿਲਾਂ ਚੋਂ ਮਿਟਾ ਦਿਓ, ਦੁਈ ਤੇ ਦਵੈਤ ਸਾਡੇ ਦਿਲਾਂ ਚੋਂ ਮਿਟਾ ਦਿਓ, ਦੁਈ ਤੇ ਦਵੈਤ ਸਾਡੇ।
ਜਿਹੜੀ ਸਾਰੇ ਦੁੱਖਾਂ ਦੀ ਹੈ ਖਾਨ Guru Sahib Ji, ਬਖਸ਼ੋ ਨਿਮਾਣਿਆਂ ਨੂੰ ਮਾਨ Guru Sahib Ji, ਬਖਸ਼ੋ ਨਿਮਾਣਿਆਂ ਨੂੰ।
ਇਹੋ ਮੰਗ ਮੰਗਦੇ ਹਾਂ, ਇਹੋ ਮੰਗ ਮੰਗਦੇ ਹਾਂ, ਇਹੋ ਮੰਗ ਮੰਗਦੇ ਹਾਂ, ਰਹੀਏ ਜੀ ਹਜ਼ੂਰੀ ਚ, ਤੁਹਾਡਾ ਦਰ ਛੱਡੀਏ ਨਾ ਕਿਸੇ ਮਜਬੂਰੀ ਚ, ਤੁਹਾਡਾ ਦਰ ਛੱਡੀਏ ਨਾ।
ਬੇਨਤੀ ਹੈ ਕਰੋ ਪਰਵਾਨ Guru Sahib Ji, ਬਖਸ਼ੋ ਨਿਮਾਣਿਆਂ ਨੂੰ ਮਾਨ Guru Sahib Ji. ਬੇਨਤੀ ਹੈ ਕਰੋ ਪਰਵਾਨ Guru Sahib Ji, ਬਖਸ਼ੋ ਨਿਮਾਣਿਆਂ ਨੂੰ ਮਾਨ Guru Sahib Ji, ਬਖਸ਼ੋ ਨਿਮਾਣਿਆਂ ਨੂੰ।
ਸਾਰਿਆਂ ਚ ਦਿਸੇ ਰੂਪ ਵਸਦਾ ਹਜ਼ੂਰ ਦਾ, ਦੇ ਦਿਓ ਸੁਮਤ ਹੋਵੇ ਖਾਤਮਾ ਗਰੂਰ ਦਾ, ਦੇ ਦਿਓ ਸੁਮਤ ਹੋਵੇ ਖਾਤਮਾ ਗਰੂਰ ਦਾ, ਦੇ ਦਿਓ ਸੁਮਤ ਹੋਵੇ।
ਜੋੜੋ ਲਿਵ ਸੁਰਤੀ ਧਿਆਨ Guru Sahib Ji, ਬਖਸ਼ੋ ਨਿਮਾਣਿਆਂ ਨੂੰ ਮਾਨ Guru Sahib Ji, ਬਖਸ਼ੋ ਨਿਮਾਣਿਆਂ ਨੂੰ।
ਦਾਤਾਂ ਤੇਰੀਆਂ ਦਾ ਦਾਤਾ, ਦਾਤਾਂ ਤੇਰੀਆਂ ਦਾ ਦਾਤਾ, ਦਾਤਾਂ ਤੇਰੀਆਂ ਦਾ ਦਾਤਾ, ਆਵੇ ਕੋਈ ਅੰਤ ਨਾ। ਪੱਥਰਾਂ 'ਚ ਪਾਲੇ ਤੂੰ ਭੁਲਾਵੇਂ ਜੀਵ ਜੰਤ ਨਾ, ਪੱਥਰਾਂ 'ਚ ਪਾਲੇ ਤੂੰ।
ਸਭਨਾ ਦਾ ਕਰੋ ਸਨਮਾਨ Guru Sahib Ji, ਬਖਸ਼ੋ ਨਿਮਾਣਿਆਂ ਨੂੰ ਮਾਨ Guru Sahib Ji, ਬਖਸ਼ੋ ਨਿਮਾਣਿਆਂ ਨੂੰ।
ਮਿਹਰ ਦੀ ਨਜ਼ਰ ਇੱਕ ਸਾਡੇ ਉੱਤੇ ਪਾ ਦਿਓ, ਆਉਣ ਜਾਣ ਵਾਲਾ ਸਾਡਾ ਗੇੜ ਹੀ ਮੁਕਾ ਦਿਓ, ਆਉਣ ਜਾਣ ਵਾਲਾ ਸਾਡਾ।
ਕਰੇ ਦਲਬੀਰੀਏ ਬਿਆਨ Guru Sahib Ji, ਬਖਸ਼ੋ ਨਿਮਾਣਿਆਂ ਨੂੰ ਮਾਨ Guru Sahib Ji,
ਬਖਸ਼ੋ ਨਿਮਾਣਿਆਂ ਨੂੰ।